ਜੀ ਬਿਲਕੁਲ ਸਰ, ਦੇਖਿਆ ਗਿਆ ਸੀ ਕਿ ਫਤਿਹਗੜ੍ਹ ਸਾਹਿਬ ਵੱਲ ਸੰਗਤਾਂ ਨੇ ਜਿਹੜੇ ਕੂਚ ਕੀਤੇ ਰਵਾਨਾ ਹੋਈਆਂ ਹੈਗੀਆਂ ਵੱਡੀ ਗਿਣਤੀ ਵਿੱਚ, ਔਰ ਚਹੇੜੂ ਵਿਖੇ ਵੀ ਇੱਕ ਲੰਗਰ ਲਗਾਇਆ ਗਿਆ ਹੈਗਾ। ਤੁਸੀਂ ਇਹਨਾਂ ਲੰਗਰਾਂ ਵਿੱਚ ਹਮੇਸ਼ਾ ਹੀ ਗੁਰੂ ਦੇ ਲੰਗਰਾਂ ਵਿੱਚ ਜਿਹੜੇ ਪਾਵਨ ਪਵਿੱਤਰ ਹੈਗੇ ਆ ਸ਼ਮੂਲੀਅਤ ਕਰਦੇ ਰਹਿੰਦੇ ਹੋ। ਔਰ ਕੀ ਖਿਆਲ ਹੈ ਕਿ ਅਜਿਹੇ ਲੰਗਰਾਂ ਨੂੰ ਜਿਹੜਾ ਹੈਗਾ ਵਾ, ਸੰਗਤਾਂ ਨੂੰ ਕੀ ਅਪੀਲ ਹੈਗੀ ਕਿ ਜਿਹੜੇ ਲੋਕ ਲੰਗਰ ਵੇਸਟ ਕਰਦੇ ਹੈਗੇ ਆ, ਖਾਸ ਤੌਰ ਤੇ ਲੰਗਰ, ਤੇ ਉਹਨਾਂ ਨੂੰ ਕੀ ਅਪੀਲ ਹੈਗੀ ਕਿਸ ਤਰ੍ਹਾਂ ਲੰਗਰ ਨੂੰ ਸ਼ਰਧਾ ਸਤਿਕਾਰ ਦੇ ਨਾਲ ਛਕਣ?
ਦੇਖੋ ਜੀ, ਵੇਸਟ ਨਹੀਂ ਕਰਨਾ ਚਾਹੀਦਾ, ਕਿਉਂਕਿ ਲੰਗਰ ਇੱਕ ਇਹੋ ਜਿਹੀ ਚੀਜ਼ ਆ ਜਿਹੜੀ ਕਰਮਾਂ ਵਾਲਿਆਂ ਨੂੰ ਛਕਣ ਨੂੰ ਮਿਲਦੀ ਹੈ। ਲੰਗਰ ਸਾਡੇ ਸਿੱਖਾਂ ਦੀ ਪ੍ਰਥਾ ਹੈ, ਇਹ ਬਾਬੇ ਨਾਨਕ ਤੋਂ ਸ਼ੁਰੂ ਹੋਇਆ ਹੈ, ਇਹਦਾ ਕੋਈ ਐਂਡ ਹੀ ਹੈ ਨਹੀਂ ਗਾ।
ਜੀ।
ਇਹ ਹਿੰਦੁਸਤਾਨ ਜਾਂ ਪੰਜਾਬ ਵਿੱਚ ਨਹੀਂ, ਇਹ ਤਾਂ ਪੂਰੇ ਵਰਲਡ 'ਚ ਚੱਲ ਰਿਹਾ। ਪੂਰੀ ਪੰਜਾਬ ਦੀ ਜਾਂ ਹਿੰਦੁਸਤਾਨ ਦੀ ਸਿੱਖ ਸੰਗਤ ਨਹੀਂ, ਇਕੱਲੀ ਸਿੱਖ ਸੰਗਤ ਨਹੀਂ, ਸਾਰੀਆਂ ਸੰਗਤਾਂ ਜੋ ਵੀ ਹੈਗੀਆਂ, ਜੋ ਇਹ ਹਫ਼ਤਾ ਦੁਖਦਾਈ ਹਫ਼ਤਾ ਮਨਾ ਰਹੇ ਆ।
ਸ਼ਹੀਦਾਂ ਦੀ ਸ਼ਹਾਦਤ ਨੂੰ ਸਮਰਪਿਤ ਜਿੱਥੇ ਜਗ੍ਹਾ ਜਗ੍ਹਾ ਸੰਗਤਾਂ ਵੱਲੋਂ ਲੰਗਰ ਲਗਾਏ ਗਏ ਹੈਗੇ ਆ, ਉਹਨਾਂ ਨੂੰ ਯਾਦ ਕੀਤਾ ਜਾ ਰਿਹਾ, ਉਹਨਾਂ ਨੂੰ ਪ੍ਰਣਾਮ ਕੀਤਾ ਜਾ ਰਿਹਾ, ਉੱਥੇ ਤੁਸੀਂ ਅੱਜ ਦੇ ਦਿਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਗੁਰਦੁਆਰਾ ਸਾਹਿਬ ਬਾਬਾ ਬਕਾਲਾ ਸਾਹਿਬ ਵਿਖੇ ਜਾ ਕੇ ਨਤਮਸਤਕ ਹੋ ਕੇ ਸਿਰ ਨੂੰ ਝੁਕਾਇਆ ਹੈਗਾ ਵਾ। ਕੀ ਕਹਿਣਾ ਇਸ ਬਾਰੇ?
ਦੇਖੋ ਜੀ, ਸ਼ਹੀਦੀ ਦਿਹਾੜਾ ਚੱਲ ਰਿਹਾ ਸਾਹਿਬਜ਼ਾਦਿਆਂ ਦਾ, ਐਂਡ ਮੈਂ ਜਾਣਾ ਤਾਂ ਫਤਿਹਗੜ੍ਹ ਸਾਹਿਬ ਵੀ ਆ। ਮੈਂ ਸਿਹਤ ਕੁਛ ਨਹੀਂ ਠੀਕ ਸੀ ਤੇ ਮੈਂ ਅੱਜ ਬਾਬਾ ਤੇਗ ਬਹਾਦਰ ਸਾਹਿਬ ਦੇ ਗੁਰਦੁਆਰਾ ਸਾਹਿਬ ਬਾਬਾ ਬਕਾਲਾ ਸਾਹਿਬ, ਜਿੱਥੇ ਕਿ ਮੈਂ ਜਾਂਦਾ ਹੀ ਰਹਿੰਦਾ ਨੋਰਮਲੀ।
ਜੀ।
ਤੇ ਅੱਜ ਮੇਰਾ ਦਿਲ ਕੀਤਾ ਵੀ ਮੈਂ ਉੱਥੇ ਜਾ ਆਇਆ।
ਜੀ।
ਤੇ 2-3 ਦਿਨ ਬਾਅਦ ਫਤਿਹਗੜ੍ਹ ਸਾਹਿਬ ਵੀ ਜਾਵਾਂਗੇ।
ਜੀ।
ਉਹ ਅਸੀਂ ਕਾਫੀ ਬੰਦੇ ਜਾ ਰਹੇ ਪਿੰਡੋਂ, ਤਕਰੀਬਨ 30-40 ਜਣੇ ਜਾਵਾਂਗੇ ਅਸੀਂ 2-3 ਦਿਨ ਬਾਅਦ।
ਜੀ ਬਿਲਕੁਲ ਸਰ, ਦੇਖਿਆ ਗਿਆ ਸੀ ਕਿ ਫਤਿਹਗੜ੍ਹ ਸਾਹਿਬ ਵੱਲ ਸੰਗਤਾਂ ਨੇ ਜਿਹੜੇ ਕੂਚ ਕੀਤੇ ਰਵਾਨਾ ਹੋਈਆਂ ਹੈਗੀਆਂ ਵੱਡੀ ਗਿਣਤੀ ਵਿੱਚ, ਔਰ ਚਹੇੜੂ ਵਿਖੇ ਵੀ ਇੱਕ ਲੰਗਰ ਲਗਾਇਆ ਗਿਆ ਹੈਗਾ। ਤੁਸੀਂ ਇਹਨਾਂ ਲੰਗਰਾਂ ਵਿੱਚ ਹਮੇਸ਼ਾ ਹੀ ਗੁਰੂ ਦੇ ਲੰਗਰਾਂ ਵਿੱਚ ਜਿਹੜੇ ਪਾਵਨ ਪਵਿੱਤਰ ਹੈਗੇ ਆ ਸ਼ਮੂਲੀਅਤ ਕਰਦੇ ਰਹਿੰਦੇ ਹੋ। ਔਰ ਕੀ ਖਿਆਲ ਹੈ ਕਿ ਅਜਿਹੇ ਲੰਗਰਾਂ ਨੂੰ ਜਿਹੜਾ ਹੈਗਾ ਵਾ, ਸੰਗਤਾਂ ਨੂੰ ਕੀ ਅਪੀਲ ਹੈਗੀ ਕਿ ਜਿਹੜੇ ਲੋਕ ਲੰਗਰ ਵੇਸਟ ਕਰਦੇ ਹੈਗੇ ਆ, ਖਾਸ ਤੌਰ ਤੇ ਲੰਗਰ, ਤੇ ਉਹਨਾਂ ਨੂੰ ਕੀ ਅਪੀਲ ਹੈਗੀ ਕਿਸ ਤਰ੍ਹਾਂ ਲੰਗਰ ਨੂੰ ਸ਼ਰਧਾ ਸਤਿਕਾਰ ਦੇ ਨਾਲ ਛਕਣ?
ਦੇਖੋ ਜੀ, ਵੇਸਟ ਨਹੀਂ ਕਰਨਾ ਚਾਹੀਦਾ, ਕਿਉਂਕਿ ਲੰਗਰ ਇੱਕ ਇਹੋ ਜਿਹੀ ਚੀਜ਼ ਆ ਜਿਹੜੀ ਕਰਮਾਂ ਵਾਲਿਆਂ ਨੂੰ ਛਕਣ ਨੂੰ ਮਿਲਦੀ ਆ।
ਜੀ।
ਸਾਡੇ ਇੱਥੇ ਸਾਲ 'ਚ ਅਸੀਂ ਦੋ ਤਿੰਨ ਵਾਰ ਲੰਗਰ, ਤਿੰਨ ਵਾਰ ਵੀ ਕਿਉਂ ਲਾਉਂਦੇ ਹਾਂ। ਹੁਣ ਇਹ ਸੰਗਤ ਫਰੌਲਾ, ਹਰਦੋ ਫਰੌਲਾ ਤੋਂ ਸਾਨੂੰ ਅਪਰੋਚ ਕੀਤਾ ਸੀ ਤੇ ਅਸੀਂ ਤਿੰਨਾਂ ਚੌਂ ਪਿੰਡਾਂ ਨੇ, ਮੇਨ ਉਹੀ ਹਰਦੋ ਫਰੌਲਾ ਵਾਲੇ ਆ, ਅਸੀਂ ਥੋੜ੍ਹਾ ਬਹੁਤ ਜੋ ਵੀ ਅਸੀਂ ਵੀ ਕਰ ਸਕੇ ਕੀਤਾ। ਤੇ ਲੰਗਰ ਇਹ ਚੱਲ ਵੀ 7-8 ਦਿਨ ਲਈ ਚੱਲ ਰਿਹਾ, ਹਾਲੇ 4 ਦਿਨ ਹੋ ਗਏ ਆ, 28 ਤੱਕ ਚੱਲੇਗਾ।
ਸੋ ਸਰਵਣ ਸਾਹਿਬ, ਅਜਿਹੇ ਧਾਰਮਿਕ ਸਮਾਗਮ ਵਿੱਚ ਤੁਹਾਡੀ ਹਮੇਸ਼ਾ, ਹੈ ਨਾ, ਵਡਮੁੱਲਾ ਯੋਗਦਾਨ ਰਿਹਾ ਹੈਗਾ। ਦੇਖਣ ਵਿੱਚ ਵੀ ਬੀਤੇ ਵਰ੍ਹਿਆਂ ਤੋਂ ਦੇਖਣ 'ਚ ਲਗਾਤਾਰ ਆ ਰਿਹਾ ਕਿ ਤੁਸੀਂ ਕਈ ਗੁਰਦੁਆਰਾ ਸਾਹਿਬ ਪਿੰਡ ਚਹੇੜੂ ਵਿਖੇ ਵੀ ਸਮਾਗਮ ਕਰਵਾਉਂਦੇ ਰਹਿੰਦੇ ਹੋ। ਇੱਧਰ ਜਿਹੜੇ ਆਪਣੇ ਜਿੱਥੇ ਹੁਣ ਰੋਡ 'ਤੇ ਲੰਗਰ ਚੱਲ ਰਹੇ ਹੈਗੇ, ਉਹਨਾਂ ਵਿੱਚ ਵੀ ਤੁਸੀਂ ਯੋਗਦਾਨ ਪਾਉਂਦੇ ਹੋ। ਅਤੇ ਕੀ ਲੱਗਦਾ ਹੈ ਕਿ ਇਹ ਜਿਹੜੇ ਸਮਾਗਮ ਹੈਗੇ ਆ, ਸੋ ਕੀ ਲੱਗਦਾ ਕਿ ਜਿਹੜੀਆਂ ਸੰਗਤਾਂ ਹੈਗੀਆਂ ਫਿਰ ਉਹ ਕਿਸ ਤਰ੍ਹਾਂ ਜਿਹੜੇ ਗੁਰੂਆਂ ਦੇ ਦਰਸਾਏ ਹੋਏ ਮਾਰਗ 'ਤੇ ਚੱਲਣ?
ਲੰਗਰ ਸਾਡੇ ਸਿੱਖਾਂ ਦੀ ਪ੍ਰਥਾ ਹੈ, ਇਹ ਬਾਬੇ ਨਾਨਕ ਤੋਂ ਸ਼ੁਰੂ ਹੋਇਆ ਆ, ਇਹਦਾ ਕੋਈ ਐਂਡ ਹੀ ਹੈ ਨਹੀਂ ਗਾ।
ਜੀ।
ਇਹ ਹਿੰਦੁਸਤਾਨ ਜਾਂ ਪੰਜਾਬ ਵਿੱਚ ਨਹੀਂ, ਇਹ ਤਾਂ ਪੂਰੇ ਵਰਲਡ 'ਚ ਚੱਲ ਰਿਹਾ। ਜਿੱਥੇ ਕਿਤੇ ਵੀ ਕੋਈ ਲੜਾਈ ਝਗੜਾ, ਕੋਈ ਵਾਰ ਲੱਗੀ ਹੋਵੇ, ਸਿੱਖ ਲੰਗਰ ਲੈ ਕੇ ਉੱਥੇ ਪਹੁੰਚਦੇ ਆ। ਇਹ ਇੱਕ ਸਪੈਸ਼ਲੀ ਕੋਈ ਮਹਾਰਾਜ ਸੱਚੇ ਪਾਤਸ਼ਾਹ ਵੱਲੋਂ ਕਿਰਪਾ ਹੈ ਸਿੱਖਾਂ 'ਤੇ। ਤੋ ਇਹਨੂੰ ਤਾਂ ਵੈਸੇ ਸਿਰ ਹੀ ਝੁਕਾਉਂਦੇ ਹਾਂ, ਮੈਂ ਤਾਂ ਸਿਰ ਝੁਕਾਉਂਦਾ।
ਇਹੋ ਜਿਹਾ ਕੰਮ ਕਿਸੇ ਕੌਮ ਨੂੰ ਨਹੀਂ ਮਿਲਿਆ ਇਹ ਜੋ ਲੰਗਰ ਦੀ ਪ੍ਰਥਾ ਬਾਬੇ ਨਾਨਕ ਤੋਂ ਸ਼ੁਰੂ ਹੋ ਕੇ ਸਾਰੀ ਜਦ ਤੱਕ ਦੁਨੀਆ ਆ, ਇੱਦਾਂ ਚੱਲਦੀ ਰਹੇਗੀ।
ਜੀ। ਜੀ, ਸੋ ਸ਼ਹਾਦਤ ਨੂੰ ਜਿਹੜੇ ਯਾਦ ਕਰਦੇ ਆ, ਜਗ੍ਹਾ ਜਗ੍ਹਾ ਪੰਜਾਬ ਭਰ ਵਿੱਚ ਜਿੱਥੇ ਲੰਗਰ ਲਗਾਏ ਹੈਗੇ ਉਹਨਾਂ ਦੀ ਦੇਖਣ ਵਿੱਚ ਆਇਆ ਕਿ ਪੰਜਾਬੀਆਂ ਵਿੱਚ ਜਿਹੜਾ ਹੈਗਾ ਇਹਨਾਂ ਚੀਜ਼ ਨੂੰ ਲੈ ਕੇ ਬਹੁਤ ਹੀ ਗੁਰੂਆਂ ਦੀ ਬਾਣੀ ਪ੍ਰਤੀ, ਗੁਰੂਆਂ ਦੇ ਪ੍ਰਤੀ, ਸਾਡੇ ਸ਼ਹੀਦਾਂ ਪ੍ਰਤੀ, ਸਾਹਿਬਜ਼ਾਦਿਆਂ ਪ੍ਰਤੀ ਜਿਹੜੀ ਕਾਫੀ ਜਿਹੜੀ ਸ਼ਰਧਾ ਹੈਗੀ ਆ, ਯਾਦ ਕੀਤਾ ਜਾਂਦਾ। ਤਸਵੀਰਾਂ ਗਵਾਹੀ ਭਰਦੀਆਂ ਸੀਗੀਆਂ ਪਿੱਛੇ ਚਹੇੜੂ ਵਿਖੇ ਹੁਣ ਵੀ। ਤੁਸੀਂ ਵੀ ਸਿੱਖੀ ਨਾਲ ਜੁੜੇ ਹੋਏ ਹੈਗੇ ਆ, ਤੁਸੀਂ ਵੀ ਬਾਣੀ ਨਾਲ ਜੁੜੇ ਹੋਏ ਹੈਗੇ ਆ।
ਹਾਂਜੀ, ਅਸੀਂ ਨਿਕਲੇ ਸ਼ਹਾਦਤਾਂ ਚੋਂ ਆ, ਸੋ ਇਹ ਸਾਡਾ ਫਰਜ਼ ਹੀ ਬਣਦਾ ਜੋ ਹੋ ਰਿਹਾ, ਇਸ ਤੋਂ ਵੀ ਜ਼ਿਆਦਾ ਕਰਨਾ ਚਾਹੀਦਾ ਸਾਨੂੰ। ਅੱਜ ਕ੍ਰਿਸਮਸ ਆ ਔਰ ਇਹ ਜੋ ਯੂਰਪ ਦਾ ਹੈਗਾ ਆ, ਸਾਡੇ ਤਾਂ ਈਵਨ ਬੱਚੇ ਵੀ ਨਹੀਂ ਮਨਾ ਰਹੇ ਉੱਥੇ, ਕਿਉਂਕਿ ਮਤਲਬ ਸਾਡਾ ਸ਼ਹੀਦੀ ਦਿਵਸ ਜਿਹੜੇ ਚੱਲ ਰਹੇ ਸਾਡੇ, ਆਹ ਜਿਹੜਾ ਇੱਕ ਹਫ਼ਤਾ ਚੱਲ ਰਿਹਾ, ਬਹੁਤ ਪੀੜਤ ਹਾਲਾਤਾਂ ਤੋਂ ਲੰਘ ਰਹੇ ਆ।
ਜੀ। ਜੀ ਬਿਲਕੁਲ।
ਸੋ ਇਸ ਕਰਕੇ ਇਹ ਜੋ ਸਾਡੀ ਸੰਗਤ ਕਰ ਰਹੀ ਆ, ਮੈਂ ਬਹੁਤ ਇਸ ਚੀਜ਼ ਨੂੰ ਲਾਈਕ ਕਰਦਾ। ਸੋ ਇਹ ਬਹੁਤ ਵਧੀਆ ਗੱਲ ਆ। ਪੂਰੀ ਪੰਜਾਬ ਦੀ ਜਾਂ ਹਿੰਦੁਸਤਾਨ ਦੀ ਸਿੱਖ ਸੰਗਤ ਨਹੀਂ, ਇਕੱਲੀ ਸਿੱਖ ਸੰਗਤ ਨਹੀਂ, ਸਾਰੀਆਂ ਸੰਗਤਾਂ ਜੋ ਵੀ ਹੈਗੀਆਂ, ਜੋ ਇਹ ਹਫ਼ਤਾ ਦੁਖਦਾਈ ਹਰ ਹਫ਼ਤਾ ਮਨਾ ਰਹੇ ਆ। ਸੋ ਇਹਨਾਂ ਸਾਰਿਆਂ ਦਾ ਧੰਨਵਾਦ ਕਰਦਾ। ਸੋ ਮੈਂ ਇਹੀ ਕਹਿ ਸਕਦਾ ਜੀ, ਇਹ ਹਫ਼ਤਾ ਬਹੁਤ ਹੀ ਦੁਖਦਾਈ ਆ, ਜਿਹੜਾ ਨਾ ਭੁੱਲਣ ਵਾਲਾ। ਇਹ ਠੀਕ ਹੈ ਕਿ ਅਸੀਂ ਸਾਰੇ ਪੈਦਾ ਇੱਥੋਂ ਹੀ ਹੋਏ ਹਾਂ, ਪਰ ਜੋ ਕੁਛ ਉਦੋਂ ਵਾਪਰਿਆ ਬਹੁਤ ਦੁਖਦਾਈ। ਉਹ ਸਿਰਫ ਤੇ ਸਿਰਫ ਗੁਰੂ ਗੋਬਿੰਦ ਸਿੰਘ ਹੀ ਇਹ ਜਰ ਸਕਦੇ ਸੀ, ਜਿਹਨੀ ਜਰਿਆ। ਤੇ ਆਮ ਲੋਕ ਤਾਂ ਮਤਲਬ ਆਪਣਾ ਕੋਈ ਸਾਡਾ ਬੱਚਾ ਅੱਖਾਂ ਤੋਂ ਉਹਲੇ ਹੋ ਜਾਂਦਾ ਸੀ, ਰੋਣ ਲੱਗ ਪਈਦਾ, ਲੱਭਦੇ ਫਿਰੀਦਾ। ਇਹ ਬਸ ਸੱਚੇ ਪਾਤਸ਼ਾਹ ਨੂੰ ਪਤਾ ਸੀ, ਉਹਨੇ ਪਹਿਲਾਂ ਹੀ ਇਹ ਸਾਰਾ ਕੁਛ ਰਚਿਆ ਸੀ, ਸਾਰੀ ਪਲੈਨਿੰਗ ਸੀ, ਇਹ ਕੋਈ ਆਮ ਗੱਲ ਨਹੀਂ ਸੀ। ਸੋ ਮੈਂ ਦਿਲੋਂ ਆਪਣੇ ਵੱਲੋਂ, ਆਪਣੇ ਪਿੰਡ ਵੱਲੋਂ, ਆਪਣੇ ਪਰਿਵਾਰ ਵੱਲੋਂ ਨਤਮਸਤਕ ਹੁੰਦਾ ਜੀ, ਇਹ ਬਹੁਤ ਵੱਡਾ ਕੰਮ ਸੀ।
ਜੀ।
Thank you.